ਅੰਮ੍ਰਿਤਪਾਲ ਭਾਈ ਸਾਹਿਬ ਆਏ ਸੀ, ਉਹਨਾਂ ਨੇ ਨਸ਼ਾ ਵੀ ਮੁੰਡਿਆਂ ਦਾ ਛਡਾਇਆ, ਅੰਮ੍ਰਿਤ ਛਕਾਇਆ। ਉਹ ਬੰਦੇ ਨੂੰ ਸਰਕਾਰ ਅੰਦਰ ਤਾੜੀ ਜਾਂਦੀ ਆ ਤੇ ਜਿਹੜੇ ਚਿੱਟਾ ਵੇਚਦੇ ਉਹ ਮੂਹਰੇ ਆ।
ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਕਹਿੰਦੀ ਆ 13-0 ਹੀ ਕਰ ਦੇਣਾ, ਉਹ ਤਾਂ ਤੁਹਾਡੇ ਵਾਲੀ ਸੀਟ ਨੂੰ ਵੀ ਮਤਲਬ ਜ਼ੀਰੋ ਤੇ ਰੱਖੀ ਬੈਠੇ ਨੇ।
ਇਹਦਾ ਮੌਕਾ ਦੱਸੂਗਾ ਜੀ।
ਚਲੋ ਜੀ, ਗੱਲ ਸੁਣੋ, ਪਹਿਲੀ ਗੱਲ ਤਾਂ ਮੌਕਾ ਦੇਸੂ ਹਰ, ਅਸੀਂ ਵੀ ਕਹਿ ਦਿੰਦੇ ਅਸੀਂ ਸਾਰੀਆਂ ਜਿੱਤ ਲੈਣੀਆਂ।
ਮਿੱਤਰ ਪਿਆਰਿਓ, ਚੋਣ ਮੁਹਿੰਮ ਜ਼ੋਰਾਂ ਤੇ ਹੈ ਤੇ ਚਾਰ ਚਫੇਰੇ ਚੋਣਾਂ ਦੇ ਲਈ ਪ੍ਰਚਾਰ ਹੋ ਰਿਹਾ ਤੇ ਅੱਜ ਪਿੰਡ ਰੋਡੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿੰਘ ਸਾਹਿਬ ਨੇ ਨਾਲ ਇਹ ਜਵਾਨੀ ਹੈ। ਆਪਾਂ ਗੱਲ ਕਰਦੇ ਹਾਂ, ਬਾਬਾ ਜੀ, ਅੱਜ ਕਿਸ ਮੁਹਿੰਮ ਤੇ ਔਰ ਕੀ ਪ੍ਰੋਗਰਾਮ ਹੈ?
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਲੁਕਾਈ ਦੀਆਂ ਸੰਗਤਾਂ ਨੂੰ ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੁਹਿੰਮ ਆ ਜੀ ਜੋ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਵਲਟੋਹਾ ਉਹਨਾਂ ਦੀ ਚੋਣ ਮੁਹਿੰਮ, ਆਪ ਜੀ ਨੂੰ ਪਤਾ ਹੈ ਲੋਕ ਸਭਾ ਚੋਣ ਜਿਹੜੀ ਫਰੀਦਕੋਟ ਤੋਂ ਲੜ ਰਹੇ ਨੇ, ਉਹਦੇ ਵਾਸਤੇ ਅਸੀਂ ਨਗਰਾਂ ਵਿੱਚ ਜਾ ਰਹੇ ਹਾਂ।
ਜੀ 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 ਜੀ
ਇਹ ਸਾਰੀ ਨੌਜਵਾਨੀ ਇਕੱਠੀ ਹੋਈ ਹੈ, ਉਸ ਵਾਸਤੇ ਅਸੀਂ ਅੱਜ ਚੋਣ ਮੁਹਿੰਮ 'ਚ ਜਾ ਰਹੇ ਹਾਂ।
ਜੀ ਜੀ, ਕਿੱਦਾਂ ਦਾ ਹੰਗਾਰਾ ਮਿਲ ਰਿਹਾ ਜੀ?
ਬਹੁਤ ਵਧੀਆ ਜੀ, ਆਪ ਜੀ ਨੂੰ ਵੀ ਪਤਾ, ਜ਼ਿਆਦਾ ਪਤਾ, ਬਹੁਤ ਵਧੀਆ।
ਜੀ।
ਚਾਰ ਚਾਰ ਕਾਫਲੇ ਚੱਲ ਰਹੇ।
ਮਤਲਬ ਚਾਰ ਚਾਰ ਪੰਜ ਪੰਜ ਕਾਫਲੇ ਅਸੀਂ ਕਿਸੇ ਤੇ ਕਿਸੇ ਸਿੰਘਾਂ ਨੂੰ ਭੇਜਿਆ, ਕਿਸੇ ਨੂੰ ਕਿਸੇ ਸਿੰਘਾਂ ਨੇ ਭੇਜਿਆ। ਮਤਲਬ ਇੰਨਾ ਸੰਗਤਾਂ 'ਚ ਉਤਸ਼ਾਹ ਹੈ, ਇੰਨਾ ਪਿਆਰ ਆ, ਸਾਡੇ ਤੋਂ ਪਹੁੰਚੇ ਨਹੀਂ ਜਾ ਰਿਹਾ।
ਜੀ।
ਹੁਣ ਵੀ ਅਸੀਂ ਬੀਬੀ ਜੀ ਨੂੰ ਉਡੀਕ ਰਹੇ ਹਾਂ, 2 ਘੰਟੇ ਹੋ ਗਏ ਆ, ਉਹ ਸੰਗਤਾਂ ਉੱਥੇ ਨਿਕਲ ਨਹੀਂ ਰਹੀਆਂ, ਬਹੁਤ ਜ਼ਿਆਦਾ ਉਤਸ਼ਾਹ ਹੈ।
ਪਰ ਦੂਜੇ ਪਾਸੇ ਜਦ ਆਪਾਂ ਵੇਖਦੇ ਹਾਂ ਤਾਂ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਕਹਿੰਦੀ ਆ 13-0 ਹੀ ਕਰ ਦੇਣਾ, ਉਹ ਤਾਂ ਤੁਹਾਡੇ ਵਾਲੀ ਸੀਟ ਨੂੰ ਵੀ ਮਤਲਬ ਜ਼ੀਰੋ ਤੇ ਰੱਖੀ ਬੈਠੇ ਨੇ।
ਇਹਦਾ ਮੌਕਾ ਦੱਸੂਗਾ ਜੀ।
ਚਲੋ ਜੀ, ਗੱਲ ਸੁਣੋ, ਪਹਿਲੀ ਗੱਲ ਤਾਂ ਮੌਕਾ ਦੇਸੂ ਹਰ, ਅਸੀਂ ਵੀ ਕਹਿ ਦਿੰਦੇ ਅਸੀਂ ਸਾਰੀਆਂ ਜਿੱਤ ਲੈਣੀਆਂ, ਉਹ ਤਾਂ ਉਹਨਾਂ ਨੇ ਕਹਿਣਾ ਹੀ ਕਹਿਣਾ ਜੀ। ਇਹ ਹਰ ਇੱਕ ਪਾਰਟੀ ਕਹਿੰਦੀ ਮੈਂ ਜਿੱਤੂੰਗੀ, ਕਹਿਣਾ ਅਸੀਂ ਵੀ ਕਹਿੰਦੇ ਅਸੀਂ ਜਿੱਤਾਂਗੇ, ਇਹ ਤਾਂ ਉਹਨਾਂ ਦੀ ਕਹਿਣਾ ਹੀ ਉਹਨਾਂ ਨੇ।
ਬਾਕੀ ਮੈਂ ਕਿਹਾ ਜੀ, ਜਿਵੇਂ ਖਾਣ ਪੀਣ ਵਾਲਾ ਬੰਦਾ ਬਹੁਤ ਕੁਝ ਕਹਿ ਦਿੰਦਾ, ਉਹ ਹੁਣ ਆਪਾਂ ਨੂੰ ਪਤਾ ਦਾਰੂ ਦੂਰੂ ਪੀ ਕੇ ਮੂਹਰੇ ਆਏ ਵੇ ਆ ਸਾਰੇ। ਜਿਵੇਂ ਆਪਾਂ ਨਹੀਂ, ਚਲੋ ਭੰਡ ਮੁੱਖ ਮੰਤਰੀ ਆ, ਫਿਰ ਵੀ ਐ ਤਾਂ ਉਹ ਆ ਗਾਣੇ ਸੁਣਾਉਣ ਵਾਲੇ ਸੀ। ਭਾਈ ਆ ਸਭ ਨੂੰ ਬਾਈਕਾਟ ਕਰਨਾ ਚਾਹੀਦਾ ਸੀ। ਜਿਹੜੇ ਕਲਾਕਾਰ ਆਪਣਾ ਪੈਸਾ ਖਾ ਕੇ ਮੂਹਰੇ ਗਏ, ਅੱਜ ਉਹਨਾਂ ਨੂੰ ਸੀ ਮੂਹਰੇ ਖੜਨ ਦਾ ਟਾਈਮ। ਇੱਥੋਂ ਉਹਨਾਂ ਨੂੰ ਖੜਨ ਦੀ ਕਰਮਜੀਤ ਅਨਮੋਲ ਦੀ ਉਹਦੀ ਜ਼ਰੂਰਤ ਤਾਂ ਹੈ ਨਹੀਂ। ਚਲੋ ਪੁਲਿਸ ਪੁਲਿਸ ਲੈ ਕੇ ਤੁਰੇ ਫਿਰਦੇ ਆ ਉਹ ਵੀ, ਉਹਦਾ ਹੱਕ ਹੀ ਨਹੀਂ ਸੀ ਖੜਨ ਦਾ ਇੱਥੇ। ਜੇ ਨੌਜਵਾਨੀ ਅੰਮ੍ਰਿਤ ਛਕ ਰਹੀ ਆ, ਅੱਜ ਸਾਰੇ ਮੁੰਡੇ ਖੜੇ ਆ। ਕੋਈ ਕਈਆਂ ਬੰਦਿਆਂ ਨੇ, ਜੇ ਅੰਮ੍ਰਿਤਪਾਲ ਭਾਈ ਸਾਹਿਬ ਆਏ ਸੀ, ਉਹਨਾਂ ਨੇ ਨਸ਼ਾ ਵੀ ਮੁੰਡਿਆਂ ਦਾ ਛਡਾਇਆ, ਅੰਮ੍ਰਿਤ ਛਕਾਇਆ। ਉਹ ਬੰਦੇ ਨੂੰ ਸਰਕਾਰ ਅੰਦਰ ਤਾੜੀ ਜਾਂਦੀ ਆ ਤੇ ਜਿਹੜੇ ਚਿੱਟਾ ਵੇਚਦੇ ਉਹ ਮੂਹਰੇ ਆ।
ਜਿਹੜੇ ਅਕਾਲੀ ਦਲ ਹੈ ਤੇ ਅਕਾਲੀ ਦਲ ਦੇ ਉਮੀਦਵਾਰ ਖਾਸ ਕਰ ਵਿਰਸਾ ਸਿੰਘ ਵਲਟੋਹਾ ਪਿਛਲੇ ਦਿਨਾਂ ਤੋਂ ਕਹਿ ਰਿਹਾ ਵੀ ਪੰਥ ਦੀ ਅਸਲੀ ਲੜਾਈ ਤਾਂ ਅਕਾਲੀ ਦਲ ਕਹਿ ਰਿਹਾ ਅਸੀਂ ਲੜ ਰਹੇ ਹਾਂ, ਤੇ ਇਹ ਜਿਹੜੇ ਭਾਈ ਅੰਮ੍ਰਿਤਪਾਲ ਹੋਰੀ ਨੇ ਉਹ ਕਹਿੰਦਾ ਇਹ ਤਾਂ ਆਰਐਸਐਸ ਨੇ ਖੜੇ ਕੀਤੇ ਨੇ।
ਨਹੀਂ ਜੀ, ਵਲਟੋਹਾ ਸਾਹਿਬ ਤਾਂ ਇੱਥੇ ਆ ਕੇ ਸਾਡੇ ਨਾਲ ਹੀ ਗੱਲ ਕਰ ਲੈਣ। ਉਹ ਕਹਿੰਦੇ ਨਾ ਅੰਮ੍ਰਿਤਪਾਲ ਨਾਲ ਕਰਨੀ ਆ ਟੇਬਲ ਟਾਕ, ਉਹਦੇ ਨਾਲ ਕਰਨ ਵਾਲਾ ਹੈ ਨਹੀਂ। ਉਹਨੂੰ ਕਹਾ ਜਦੋਂ ਮਰਜ਼ੀ ਸਾਡਾ ਮੇਰਾ ਚੈਲੰਜ ਆ। ਮੈਂ 5-6 ਸਾਲ ਬਹੁਤ ਖਰਾਬ ਵੀ ਕੀਤੇ ਆਪਦੇ, ਅੱਜ ਗੁਰੂ ਦੀ ਕਿਰਪਾ ਹੁਣ ਉਹ ਸਾਡੇ ਨਾਲ ਹੀ ਗੱਲ ਕਰ ਲੇ, ਨਹੀਂ ਸਾਡੇ ਹੀ ਉੱਤਰ ਦੇ ਦੇਵੇ।
ਤੇ ਉਹਨੂੰ ਕਹੇ ਵੀ ਤੈਨੂੰ ਪਾ ਦਾਂਗੇ ਵੋਟਾਂ।
ਕੱਲ ਮੈਂ ਵਿਰਸਾ ਸਿੰਘ ਵਲਟੋਹਾ ਦੀ ਇੰਟਰਵਿਊ ਕਰਕੇ ਆਇਆ, ਉਹ ਕੁਝ ਵੱਡੇ ਸਵਾਲ ਕਰ ਰਿਹਾ। ਉਹ ਕਹਿੰਦਾ, ਵੇਖੋ ਜੀ, ਪਹਿਲਾਂ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਹੋਰੀ ਕਹਿੰਦੇ ਸੀ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਪਾਰਲੀਮੈਂਟ ਨੂੰ ਨਹੀਂ ਮੰਨਦੇ, ਹੁਣ ਕਹਿੰਦੇ ਸੰਵਿਧਾਨ ਨੂੰ ਮੰਨ ਕੇ ਪਾਰਲੀਮੈਂਟ 'ਚ ਜਾਣ ਦੀ ਕੋਸ਼ਿਸ਼ 'ਚ ਲੱਗੇ ਨੇ।
ਕਿਉਂਕਿ ਜੀ ਸਾਡਾ ਹੀਲਾ ਸਾਡਾ ਵੀ, ਸਾਨੂੰ ਜੇ ਸਾਡੀ ਆਵਾਜ਼ ਤਾਂ ਅਸੀਂ ਰੱਖਣੀ ਆ। ਪਹਿਲਾਂ ਉਹਨਾਂ ਦਾ ਨਹੀਂ ਸੀ, ਜਦੋਂ ਹੁਣ ਅੰਦਰ ਉਹਨਾਂ ਨੂੰ ਤਾੜਤਾ ਜੀ, ਤੇ ਜਦੋਂ ਹੁਣ ਅਸੀਂ ਉਹਨਾਂ ਨੂੰ ਬਾਹਰ ਕਢਾਵਾਂਗੇ ਤਾਂ ਉਹ ਗੱਲ ਰੱਖਣਗੇ। ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ, ਸਾਡੇ ਕੋਲੇ ਇਹੀ ਚਾਰਾ ਤੇ ਅਸੀਂ ਉਹ ਕਰੀ ਜਾਂਦੇ।
ਮਿੱਤਰ ਪਿਆਰਿਓ, ਤੁਸੀਂ ਦੇਖ ਰਹੇ ਹੋ ਪੂਰਾ ਉਤਸ਼ਾਹ, ਜਵਾਨੀ ਜਿਹੜੀ ਆ ਉਹ ਭਾਈ ਸਾਹਿਬ ਹੋਰਾਂ ਦੇ ਨਾਲ ਆ। ਔਰ ਤੁਸੀਂ ਦੇਖੋ ਇੱਧਰ ਕੁਝ ਨੌਜਵਾਨ ਜਿਹੜੇ ਨੇ ਉਹ ਟੈਂਪੂ ਦੇ ਉੱਪਰ, ਇਹ ਜਿਹੜਾ ਬੈਟਰੀ ਵਾਲਾ ਛੋਟਾ ਰਿਕਸ਼ਾ ਇਹਦੇ ਉੱਪਰ ਨੇ। ਤੁਸੀਂ ਦੇਖ ਸਕਦੇ ਹੋ ਬੋਲੇ ਸੋ ਨਿਹਾਲ ਦੇ ਨਾਅਰੇ ਜਿਹੜੇ ਗੂੰਜ ਰਹੇ ਨੇ ਔਰ ਪੂਰਾ ਜੋਸ਼ ਹੈ। ਹਾਂ ਵੀ ਕਾਕਾ, ਕੀ ਨਾਂ ਤੇਰਾ?
ਨਵਰਾਜ ਸਿੰਘ।
ਹਾਂ, ਤੂੰ ਕਿੱਥੇ ਚੱਲਿਆ?
ਲੰਗਿਆਣੇ।
ਕੀ ਲੈਣ?
ਸਰਬਜੀਤ ਸਿੰਘ ਖਾਲਸੇ ਨੂੰ ਲੈਣ ਜਾ।
ਅੱਛਾ, ਪੱਗ ਕਿਹਨੇ ਬੰਨ੍ਹੀ ਹੈ?
ਡੈਡੀ ਨੇ।
ਡੈਡੀ ਨੇ। ਪੱਗ ਬੰਨ੍ਹਣੀ ਵਧੀਆ ਲੱਗਦੀ ਹੈ ਕਿ ਨਹੀਂ ਬੰਨ੍ਹਣੀ ਵਧੀਆ ਲੱਗਦੀ?
ਵਧੀਆ ਲੱਗਦੀ ਆ।
ਪੱਗ ਬੰਨ੍ਹਣੀ ਵਧੀਆ ਲੱਗਦੀ ਹੈ। ਵਾਹ ਬਈ ਵਾਹ। ਤੁਸੀਂ ਦੇਖ ਸਕਦੇ ਹੋ ਛੋਟਾ ਬੱਚਾ ਕਹਿੰਦਾ ਪੱਗ ਬੰਨ੍ਹਣੀ। ਹਾਂ ਵੀ, ਪੱਗ ਬੰਨ੍ਹਣੀ ਵਧੀਆ ਲੱਗਦੀ ਹੈ?
ਹਾਂਜੀ।
ਬੰਨ੍ਹਿਆ ਕਰੇਗਾ ਪੂਰੀ ਉਮਰ?
ਹਾਂਜੀ।
ਅੱਛਾ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਦੇ ਅੰਦਰ ਇੱਥੇ ਜਜ਼ਬਾ ਜਿਹੜਾ ਹੈ ਉਹ ਦਸਤਾਰ ਸਜਾਉਣ ਦਾ ਭਰਿਆ ਜਾ ਰਿਹਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ, ਮੇਰੇ ਨਾਲ ਕੈਮਰੇ ਤੇ ਕਮਲਜੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ।